ਦੇ ਖਿਲਾਫ ਅੰਮ੍ਰਿਤਸਰ ਪੁਲਿਸ ਦਾ ਐਕਸ਼ਨ ਨਜ਼ਰ ਆਇਆ। ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮ ਤੋਂ 6 ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਅਟਾਰੀ ਦੇ ਵਿੱਚ ਪੁਲਿਸ ਨੇ ਨਸ਼ਾ ਬਰਾਮਦ ਕੀਤਾ। ਪੁਲਿਸ ਨੇ ਨਾਕਾ ਲਗਾ ਕੇ ਦਰਅਸਲ ਸ਼ਖਸ ਨੂੰ ਰੋਕਿਆ ਸੀਗਾ। ਮੁਲਜ਼ਮ ਨੇ ਪਾਕਿਸਤਾਨ ਤੋਂ ਨਸ਼ਾ ਮੰਗਵਾਇਆ ਸੀ। ਪੁਲਿਸ ਦੇ ਵੱਲੋਂ ਵੀ ਵੱਡਾ ਖੁਲਾਸਾ ਕੀਤਾ ਗਿਆ ਕਿ ਇਸ ਮੁਲਜ਼ਮ ਦੇ ਵੱਲੋਂ ਪਾਕਿਸਤਾਨ ਤੋਂ ਨਸ਼ਾ ਮੰਗਵਾਇਆ ਗਿਆ ਸੀ। ਮੋਬਾਈਲ ਦੇ ਵਿੱਚ ਪਾਕ ਤਸਕਰਾਂ ਦੇ ਨਾਲ ਲਿੰਕ ਵੀ ਸਾਹਮਣੇ ਆਏ ਨੇ। ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ।
ਤੇ 'ਚ ਰੋਕਿਆ ਜਦੋਂ ਖਾਸਾ ਓਵਰਬ੍ਰਿਜ ਦੇ ਲਾਗੇ, ਇਸ ਨੂੰ ਚੈੱਕ ਕਰਨ ਤੇ ਇਸ ਨੇ ਜਿਹੜਾ ਬੈਗ ਪਾਇਆ ਸੀ ਪਿੱਠੂ, ਇਹਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ। ਇਹਨੂੰ ਜਦੋਂ ਚੈੱਕ ਕੀਤਾ, ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ। ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ, ਜੋ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਸ ਦਾ ਨਾਂ ਜਿਹੜਾ ਵਾ ਜੋਬਨਪ੍ਰੀਤ ਸਿੰਘ ਸਨ of Harbhajan Singh, ਵਾਸੀ ਨਾਰਲੀ, ਥਾਣਾ ਖਾਲੜਾ। ਇਹ ਖੇਪ ਇਹਦੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਜਿਹੜਾ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ ਇਹਨੇ, ਉੱਥੇ ਬੇਸਡ ਸਮਗਲਰ ਜਿਹੜਾ ਇੱਕ ਹੈਗਾ ਉਹਨਾਂ ਦਾ ਸੰਬੰਧ ਹੈ ਇਹਦੇ ਨਾਲ। ਉੱਥੋਂ ਇਹ ਖੇਪ ਬਣਾ ਕੇ ਜਿਹੜੀ ਅਸੀਂ ਇਹ ਬਰਾਮਦ ਕੀਤੀ ਹੈ।
ਕਿੰਨੀ ਉਮਰ ਕਿੰਨੀ ਸਰ ਇਹਦੀ?
ਇਹਦੀ 23-24 ਸਾਲ ਉਮਰ ਹੈ।
ਇਹ
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਦਾਕਾਰ ਸੋਨੂ ਸੂਦ ਤੋਂ ਈਡੀ ਦੀ ਪੁੱਛਗਿੱਛ ਖਤਮ ਹੋ ਗਈ ਹੈ। ਦਿੱਲੀ ਦੇ ਵਿੱਚ ਈਡੀ ਹੈੱਡਕੁਆਟਰ ਤੋਂ ਨਿਕਲੇ ਨੇ ਸੋਨੂ ਸੂਦ। ਕਰੀਬ 8 ਘੰਟੇ ਤੱਕ ਈਡੀ ਦੇ ਵੱਲੋਂ ਸਵਾਲ ਜਵਾਬ ਕੀਤੇ ਗਏ। ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਮਾਮਲੇ ਦੇ ਵਿੱਚ ਇਹ ਸਵਾਲ ਜਵਾਬ ਹੋਏ ਨੇ। ਕੱਲ ਕ੍ਰਿਕਟਰ ਯੁਵਰਾਜ ਸਿੰਘ ਤੋਂ ਵੀ ਦਰਅਸਲ ਸਵਾਲ ਜਵਾਬ ਈਡੀ ਦੀ ਟੀਮ ਦੇ ਵੱਲੋਂ ਕੀਤੇ ਗਏ ਸਨ। ਅੱਜ ਦੇ ਲਈ ਸੋਨੂ ਸੂਦ ਨੂੰ ਤਲਬ ਕੀਤਾ ਗਿਆ ਸੀ। ਲੰਬੀ ਪੁੱਛਗਿੱਛ ਹੋਈ ਤੇ ਉਸ ਤੋਂ ਬਾਅਦ 'ਚ ਪੁੱਛਗਿੱਛ ਸਵਾਲਾਂ ਦਾ ਸਿਲਸਿਲਾ ਖਤਮ ਹੋ ਗਿਆ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਹੈੱਡਕੁਆਟਰ ਤੋਂ, ਈਡੀ ਹੈੱਡਕੁਆਟਰ ਤੋਂ ਜੋ ਕਿ ਸੋਨੂ ਸੂਦ ਨਿਕਲ ਚੁੱਕੇ ਨੇ। ਕੱਲ ਯੁਵਰਾਜ ਸਿੰਘ ਤੋਂ ਵੀ ਇਸੇ ਕੇਸ ਦੇ ਵਿੱਚ ਸਵਾਲ ਜਵਾਬ ਕੀਤੇ ਗਏ ਸਨ। ਕਰੀਬ 8 ਘੰਟੇ ਤੱਕ ਈਡੀ ਨੇ ਸੋਨੂ ਸੂਦ ਨੂੰ ਸਵਾਲ ਜਵਾਬ ਕੀਤੇ। ਪੂਰੇ ਮਾਮਲੇ ਦੀ, ਪੂਰੇ ਕੇਸ ਦੀ ਗੱਲ ਕੀਤੀ ਜਾਵੇ ਤਾਂ ਆਨਲਾਈਨ ਸੱਟੇਬਾਜ਼ੀ ਐਪ ਪ੍ਰਮੋਸ਼ਨ ਦਾ ਇਹ ਪੂਰਾ ਮਾਮਲਾ ਹੈ। ਵੱਖ-ਵੱਖ ਕਲਾਕਾਰ ਜੋ ਕਿ ਈਡੀ ਦੀ ਰਡਾਰ ਤੇ ਨੇ, ਜਿਨ੍ਹਾਂ ਦੇ ਵੱਲੋਂ ਵੀ ਆਨਲਾਈਨ ਸੱਟੇਬਾਜ਼ੀ ਐਪ ਦੀ ਪ੍ਰਮੋਸ਼ਨ ਕੀਤੀ ਗਈ, ਤਾਂ ਉਸੇ ਸਿਲਸਿਲੇ ਦੇ ਵਿੱਚ ਇੱਕ ਇੱਕ ਕਰਕੇ ਸਾਰਿਆਂ ਤੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ, ਕਿਉਂਕਿ ਈਡੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਲਗਾਤਾਰ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ, ਕਿਉਂਕਿ ਕੱਲ ਕ੍ਰਿਕਟਰ ਯੁਵਰਾਜ ਸਿੰਘ ਤੋਂ ਵੀ ਸਵਾਲ ਜਵਾਬ ਈਡੀ ਦੀ ਟੀਮ ਦੇ ਵੱਲੋਂ ਕੀਤੇ ਗਏ ਸਨ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਆਨੰਦ ਜੁੜ ਚੁੱਕੇ ਨੇ। ਸ਼ੰਕਰ, ਕੀ ਕੋਈ ਜਾਣਕਾਰੀ ਅਦਾਕਾਰ ਸੋਨੂ ਸੂਦ ਤੋਂ ਜੋ ਕਿ ਸਵਾਲਾਂ ਦਾ ਸਿਲਸਿਲਾ ਜਾਂ ਪੁੱਛਗਿੱਛ ਖਤਮ ਹੋਈ ਹੈ, ਹੁਣ ਤੱਕ ਦੀ ਕੀ ਜਾਣਕਾਰੀ ਸਾਹਮਣੇ ਆਈ ਕਿ ਕਿਸ ਤਰੀਕੇ ਦੇ ਸਵਾਲ ਜਵਾਬ ਇਸ ਦੌਰਾਨ ਹੋਏ ਨੇ?
देखिए, इस वक्त में जो पूछताछ की प्रक्रिया पूरी हो चुकी है और ठीक अभी से 10 मिनट पहले सोनू सूद जो है ईडी मुख्यालय से अपने होटल के लिए प्रस्थान कर चुके हैं। और जिस तरह से देखा जाए कि आज कई घंटों तक लगातार उनसे पूछताछ की गई और पूछताछ के दौरान में उन तमाम सवालों को उनके सामने रखा गया और जो सवाल का जो जवाब है वो जवाब लिखित के तौर पे उनसे जवाब उनसे लिया गया और इसके साथ साथ जो भी सवाल जवाब की प्रक्रिया थी उसे उसका जो वीडियो रिकॉर्ड भी किया गया। और जिस तरह से सोनू सूद जो है इसके बारे में ऐसा कहा जाता है, ऐसा माना जाता है कि ये सवाल जवाब के मामले में बहुत ही एक मुखर होते हैं और बातचीत करना जो है ये बड़ा ही सरल स्वभाव के माने जाते हैं। लेकिन जिस तरह से इनका नाम 1x सट्टा ऐप मामला, जिस तरह से इनका नाम सामने आया था, तो इन तमाम मामलों की गंभीरता को देखते हुए जिस तरह से इनसे पूछताछ की प्रक्रिया की गई, तो एक तरह से कहा जा सकता है कि अभी तक औपचारिक तौर पर ईडी के द्वारा ये बताया नहीं गया है कि पूछताछ के दौरान में किस तरह से सहयोग किया और किस तरह से तमाम सवालों का जवाब दिया गया। लेकिन इतना तो स्पष्ट है कि इस मामले पर जिस तरह से तफ्तीश का दायरा लगातार आगे बढ़ता जा रहा है, कई लोगों का नाम आ रहा है, खासतौर पर जो सेलिब्रिटीज की बात करें, चाहे बॉलीवुड सेलिब्रिटी की बात करें या क्रिकेट से जुड़े हुए सेलिब्रिटीज की बात करें, तो उन तमाम लोगों का नाम जिस तरह से सामने आ रहा है, आने वाले दिनों में कई और भी लोगों का नाम इस मामले में सामने आ सकता है और कहा जा सकता है कि इस मामले में तफ्तीश का दायरा लगातार आगे बढ़ता हुआ नजर आ रहा है। तो एक तरह से कह सकते हैं कि इस मामले में कुछ दिनों के बाद ये भी पता चल जाएगा क्या सोनू सूद को फिर से कोई पूछताछ का समन दिया गया है या नहीं दिया गया है, ये कुछ दिनों के बाद तय किया जाएगा।
ठीक है, ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅਦਾਕਾਰ ਸੋਨੂ ਸੂਦ ਤੋਂ ਈਡੀ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਕਰੀਬ 8 ਘੰਟੇ ਤੱਕ ਇਹ ਸਵਾਲ ਜਵਾਬ ਕੀਤੇ ਗਏ। ਇਸ ਤੋਂ ਪਹਿਲਾਂ ਇਸੇ ਕੇਸ ਦੇ ਵਿੱਚ ਯੁਵਰਾਜ ਸਿੰਘ ਤੋਂ ਵੀ ਈਡੀ ਦੀ ਟੀਮ ਦੇ ਵੱਲੋਂ ਸਵਾਲ ਜਵਾਬ ਕੀਤੇ ਜਾ ਚੁੱਕੇ ਨੇ।